ਆਪਣੀ ਮਿਨਿਸਟਰੀ ਆਫ ਹੋਮ ਅਫੇਅਰ ਵੱਲੋਂ, ਗ੍ਰਹਿ ਵਿਭਾਗ ਵੱਲੋਂ ਇੱਕ ਕੀਤਾ ਗਿਆ ਬਲੈਕ ਆਊਟ। ਜਿਹੜੇ ਪੁਰਾਣੇ ਬਜ਼ੁਰਗ ਹੈਗੇ ਆ, ਉਹਨਾਂ ਨੇ ਤਾਂ ਪਹਿਲਾਂ ਦੇਖਿਆ, ਪੁਰਾਣੀਆਂ ਜਦੋਂ ਜੰਗਾਂ ਹੋਈਆਂ ਸੀ ਤਾਂ ਉਸ ਟਾਈਮ ਵੀ ਸਰਕਾਰਾਂ ਵੱਲੋਂ ਬਲੈਕ ਆਊਟ ਕੀਤੇ ਜਾਂਦੇ ਸੀ, ਹਨਾ। ਉਸ ਚੀਜ਼ ਦਾ ਵੀ ਆਪਾਂ ਧਿਆਨ ਰੱਖਣਾ ਹੈਗਾ। ਕੋਈ ਆਪਣਾ ਲਾਈਟ ਨਾ ਘਰ ਦੀ ਜਗਾਈਏ, ਕੋਈ ਆਪਣੇ ਚੁਬਾਰੇ ਦੀ ਬੱਤੀ, ਕੋਈ ਆਪਣੇ ਕੋਈ ਮੋਟਰਾਂ ਦੀ ਬੱਤੀ, ਕੋਈ ਆਪਣੇ ਸੋਲਰ ਲਾਈਟਾਂ ਹੁੰਦੀਆਂ ਨੇ ਜਿਹੜੀਆਂ ਆਪਣੇ ਆਪ ਚੱਲ ਪੈਂਦੀਆਂ ਨੇ, ਉਹਨਾਂ ਨੂੰ ਵੀ ਬੰਦ ਰੱਖੋ, ਹੈਂ। ਕੋਈ ਆਪਣੇ ਸੀਸੀਟੀਵੀ ਕੈਮਰੇ ਹੁੰਦੇ ਨੇ ਘਰਾਂ ਦੇ ਬਾਹਰ ਲੱਗੇ ਹੋਏ, ਉਹ ਵੀ ਹਨੇਰਾ ਪਏ ਤੇ ਆਪੇ ਆਟੋਮੈਟਿਕਲੀ ਜਗ ਪੈਂਦੇ ਨੇ, ਉਹਨਾਂ ਨੂੰ ਉਹਨਾਂ ਨੂੰ ਵੀ ਬੰਦ ਰੱਖਿਓ ਜੇ। ਕੋਈ ਆਪਾਂ ਨੂੰ ਬਾਹਰ ਕੰਮ ਕਰਨ ਜਾਣਾ ਪੈਂਦਾ, ਆਪਾਂ ਮੋਟਰਸਾਈਕਲ ਤੇ ਕੋਈ ਗੱਡੀ ਲੈ ਕੇ ਜਾਂਦੇ ਹਾਂ, ਉਹ ਸਾਢੇ ਸੱਤ ਤੋਂ ਸੱਤ ਚਾਲੀ ਦੇ ਦਰਮਿਆਨ ਉਹ ਵੀ ਬੰਦ ਕਰਕੇ ਉਹਦੀ ਲਾਈਟ ਸੜਕ ਦੇ ਖੱਬੇ ਪਾਸੇ ਆਪਦਾ ਲਾ ਕੇ ਖੜ੍ਹੇ ਹੋ ਜਾਣ, ਠੀਕ ਹੈ ਜੀ। ਇਸ ਵਿੱਚ ਵੀ ਆਪਾਂ ਸਰਕਾਰ ਦਾ, ਦੇਸ਼ ਦਾ ਸਹਿਯੋਗ ਦੇ ਰਹੇ ਹਾਂ ਆਪਾਂ ਇਸ ਚੀਜ਼ ਵਾਸਤੇ, ਹੈ ਨਾ। ਆਪਾਂ ਆਪਦੀ ਜ਼ਿੰਮੇਵਾਰੀ ਦੀ ਭਾਵਨਾ ਦੱਸਾਂਗੇ। ਆਪਾਂ ਇਹ ਸਾਰਾ ਕੁਝ ਕਰਕੇ ਦੇਸ਼ ਪ੍ਰਤੀ ਜਿਹੜੀ ਸਾਡੀ ਜ਼ਿੰਮੇਵਾਰੀ ਹੈਗੀ ਆ, ਉਹ ਦਿਖਾਵਾਂਗੇ। ਤਾਂ ਅੱਜ ਆਪਾਂ ਸਾਰਿਆਂ ਨੇ ਸਾਢੇ ਸੱਤ ਤੋਂ ਲੈ ਕੇ ਸੱਤ ਚਾਲੀ ਤੱਕ ਹਰ ਤਰ੍ਹਾਂ ਦੀ ਲਾਈਟ, ਈਵਨ ਕਿ ਆਪਦੀ ਮੋਬਾਇਲ ਦੀ ਲਾਈਟ ਵੀ ਬਾਹਰ ਖੁੱਲ੍ਹੇ ਅਸਮਾਨ ਦੇ ਵਿੱਚ ਨਹੀਂ ਜਗਾਣੀ ਗੀ। ਘਰਾਂ ਦੇ ਪਰਦੇ ਬੰਦ ਰੱਖਿਓ ਜੀ। ਆਪਣੇ ਉਹ ਲੱਗੇ ਹੁੰਦੇ ਨੇ, ਇਨਵਰਟਰ ਲੱਗੇ ਹੁੰਦੇ ਨੇ, ਦੇਖੋ ਲਾਈਟ ਤਾਂ ਦੇਖੋ ਪਿੱਛੋਂ ਹੀ ਬੰਦ ਹੋਣੀ ਹੈ ਸਾਰੀ, ਪਰ ਤੁਹਾਡੇ ਇਨਵਰਟਰ ਚੱਲ ਪੈਣਗੇ, ਉਹਦੀਆਂ ਲਾਈਟਾਂ ਨਾ ਆਫ ਹੀ ਰੱਖਿਓ ਜੀ ਕੁੱਲ ਮਿਲਾ ਕੇ, ਨਹੀਂ ਤਾਂ ਉਹ ਇਨਵਰਟਰ ਵਾਲੀ ਲਾਈਟ ਕੀ ਹੋਊਗੀ। ਤਾਂ ਚਲੋ ਇੱਕ ਨਸ਼ੇ ਵਾਲੀ ਗੱਲ ਹੋ ਗਈ, ਇੱਕ ਚਲੋ ਜੋ ਹੁਣ ਹਾਲਾਤ ਬਣੇ ਹੋਏ ਆ ਉਸ ਹਿਸਾਬ ਨਾਲ ਨਾ ਜੋ ਜੋ ਸਰਕਾਰ ਦੀਆਂ ਹਦਾਇਤਾਂ ਆਉਂਦੀਆਂ ਜਾਂਦੀਆਂ ਨੇ, ਅਸੀਂ ਤੁਹਾਨੂੰ ਦੱਸਦੇ ਰਵਾਂਗੇ ਤੇ ਤੁਸੀਂ ਪੂਰਨ ਸਹਿਯੋਗ ਦਿਓ। ਰਲ ਮਿਲ ਕੇ ਆਪਾਂ ਸਾਰਾ ਹਰ ਤਰ੍ਹਾਂ ਦਾ ਸਮਾਂ ਕੱਢਾਂਗੇ, ਠੀਕ ਹੈ ਜੀ। ਧੰਨਵਾਦ ਜੀ ਸਾਰਿਆਂ ਨੂੰ।